ਬਾਕੀ ਆਪਾਂ ਜੇ ਸੰਸਥਾ ਦੇ ਵਿੱਚ ਦੇਖਦੇ ਹਾਂ, ਕੰਪੇਅਰ ਨਹੀਂ ਕਰਦੇ ਪਏ, ਜਸਟ ਗੱਲ ਦੱਸ ਰਹੇ ਹਾਂ। ਉਹਦੇ ਵਿੱਚ ਆਮ ਕੀ ਹੁੰਦਾ ਹੈ ਕਿ ਵੀ ਬੱਚਿਆਂ ਨੂੰ ਤੁਸੀਂ ਉਹ ਵੀਜ਼ਾ ਦਵਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਨਹੀਂ ਪਤਾ ਕਿ ਉੱਥੇ ਜਾ ਕੇ ਉਹਨਾਂ ਨੇ ਕਿੱਦਾਂ ਕਰਨਾ ਆ, ਬਟ ULO ਹੀ ਇੱਕ ਇੱਦਾਂ ਦੀ ਸੰਸਥਾ ਹੈ ਜਿਹੜੀ ਉੱਥੇ ਜਾ ਕੇ ਬੱਚੇ ਨੂੰ ਹੈਲਪ ਕਰੇਗੀ।
ਵਧੀਆ ਲੱਗ ਰਿਹਾ। ਇਹਨਾਂ ਨੇ ਕੋਈ ਵੀ ਫੇਕ ਡਾਕੂਮੈਂਟਸ ਨਹੀਂ ਯੂਜ਼ ਕੀਤਾ। ਮੇਰੇ ਤਿੰਨ ਮੋਡਿਊਲਸ ਦੇ ਵਿੱਚੋਂ 6.5 ਸੀ, ਇੱਕ 'ਚੋਂ 5.5 ਸੀਗੀ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ।
ਅੱਜ ULO ਵੱਲੋਂ ਮੇਰਾ ਵੀਜ਼ਾ ਆਇਆ। ਮੈਂ ਬਹੁਤ ਖੁਸ਼ ਹਾਂ ਕਿ ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਾਲੀ ਹਾਂ ਅਤੇ ਮੈਂ ULO ਦਾ ਬਹੁਤ ਧੰਨਵਾਦ ਕਰਾਂਗੀ।
ULO education ਉਹ ਸੰਸਥਾ ਜਿੱਥੇ ਅਸੀਂ ਇਮੀਗ੍ਰੇਸ਼ਨ ਫਰਾਡਸ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਆ ਥਰੂ ਆਰ ਵੀਡੀਓਜ਼, ਜਿੱਥੇ ਅਸੀਂ ਵੀਡੀਓਜ਼ ਆਉਂਦੀਆਂ Instagram speaker Singh ULO ਸਾਡਾ ਪੇਜ ਹੈ, ਉੱਥੇ ਹਰ ਰੋਜ਼ ਵੀਡੀਓਜ਼ ਆਉਂਦੀਆਂ ਕਿਵੇਂ ਠੱਗੀ ਕੀਤੀ ਜਾਂਦੀ ਹੈ ਇਮੀਗ੍ਰੇਸ਼ਨ ਨੂੰ ਲੈ ਕੇ। Punjab 'ਚੋਂ ਬੱਚਾ ਬਾਹਰ ਤਾਂ ਜਾ ਹੀ ਰਿਹਾ, ਤਾਂ ਬੱਚਿਆਂ ਨੂੰ ਗਿਆਨ ਇਹ ਸੈਮੀਨਾਰਸ, ਪ੍ਰੋਗਰਾਮਸ, ਮੋਟੀਵੇਸ਼ਨਲ ਸੈਸ਼ਨਸ ਜਿਹੜੇ ਹੁੰਦੇ ਆ, ਇਹਨੂੰ ਮੋਟੀਵੇਸ਼ਨਲ ਸੈਸ਼ਨ ਵੀ ਕਹਿ ਸਕਦੇ ਆ, ਪਲੱਸ ਇਮੀਗ੍ਰੇਸ਼ਨ ਜਾਂ ਉਹਨਾਂ ਦੇ ਕਰੀਅਰ ਨੂੰ ਲੈ ਕੇ ਇੱਕ ਸੈਸ਼ਨ ਹੁੰਦਾ ਕਿ ਉਹ ਟੈਕਨੀਕਲੀ ਨੌਲੇਜ ਵਾਈਜ਼ ਸਾਰਾ ਕੁਝ ਸਮਝ ਲੈਣ ਕਿ ਕੀ ਚੀਜ਼ ਸਹੀ ਆ, ਕੀ ਚੀਜ਼ ਗਲਤ ਆ ਤੇ ਕਿਵੇਂ ਉਹਨੂੰ ਪ੍ਰੋਸੀਡ ਕੀਤਾ ਜਾਣਾ। ਬੱਚੇ ਜਾ ਕੇ ਅੱਜ ਦੀ ਡੇਟ ਤੁਸੀਂ ਬੱਚਿਆਂ ਨੂੰ ਪੁੱਛੋਗੇ, ਬੱਚੇ ਦੂਜੇ ਏਜੰਟਸ ਦੇ ਟੇਬਲ ਤੇ ਜਾ ਕੇ ਸਵਾਲ ਕਰਨ ਲੱਗ ਗਏ ਕਿ ਵੀ ਅਸੀਂ ਸਪੀਕਰ ਸਿੰਘ ਦੀ ਵੀਡੀਓ ਦੇਖੀ ਹੈ, ਤੁਸੀਂ ਕਹਿੰਦੇ 2 ਲੱਖ 2.5 ਲੱਖ ਦੀ ਗੈਪ ਦੀ ਡਾਕੂਮੈਂਟ ਬਣਨਾ, ਉਹ ਤਾਂ ਕਹਿੰਦੇ ਰਿਕੁਆਇਰਮੈਂਟ ਨਹੀਂ ਹੈ ਕਿ ਤੁਸੀਂ ਕਿਵੇਂ ਕਹਿ ਰਹੇ ਆ। ਸਟਾਰਟਿੰਗ ਕਰਦੇ ਆ, ਸਾਡੇ ਕੋਲ 5-7 ਗਾਹਕ, ਅਸੀਂ ਕਹਿੰਦੇ ਕਿ ਅਸੀਂ ਕੋਈ ਫੀਸ ਚਾਰਜ ਨਹੀਂ ਕਰਦੇ ਪਹਿਲਾਂ ਵੀ ਬਾਅਦ ਚੋਂ ਵੀ, ਠੀਕ ਹੈ। ਉਹ ਪ੍ਰੋਸੈਸ ਕਰਨੀ ਸੌਖੀ ਆ, ਪਰ ਜਦੋਂ ਸਾਡੇ ਕੋਲ ਫਾਈਲਾਂ ਬਹੁਤ ਜ਼ਿਆਦਾ ਆ ਜਾਂਦੀਆਂ, ਸਾਨੂੰ ਫਿਗਰ ਆਊਟ ਕਰਨਾ ਔਖਾ ਹੋ ਜਾਂਦਾ ਕਿ ਕਿਹੜਾ ਬੱਚਾ ਸੀਰੀਅਸ ਆ, ਕਿਹੜਾ ਬੱਚਾ ਨਾਨ ਸੀਰੀਅਸ। ਜਦੋਂ ਤੁਸੀਂ ਡਿਵੈਲਪਮੈਂਟ ਕਰਦੇ ਆ, ਇੱਥੇ ਇੰਡੀਆ ਵਿੱਚ ਇੰਨੀਆਂ ਕੁ ਜ਼ਿਆਦਾ ਓਪਰਚੁਨਿਟੀਜ਼ ਅੱਜ ਦੀ ਡੇਟ ਦੇ ਵਿੱਚ, Punjab ਵਿੱਚ ਇੰਨੀਆਂ ਜ਼ਿਆਦਾ ਓਪਰਚੁਨਿਟੀਜ਼ ਆ ਕਿ ਜੇ ਬੱਚਾ ਕਰਨਾ ਚਾਹਵੇ ਉਹ ਜ਼ਰੂਰ ਕਰ ਸਕਦਾ। ਪਰ ਪ੍ਰੋਬਲਮ ਕੀ ਆ, ਉੱਥੇ ਜਾ ਕੇ ਅਸੀਂ ਸਾਰੇ ਕੰਮ ਕਰਨ ਨੂੰ ਤਿਆਰ ਆ, ਇੱਥੇ ਆਪਾਂ ਡੱਕਾ ਤੋੜ ਕੇ ਰਾਜੀ। ਕੰਮ ਨਹੀਂ ਮਿਲ ਰਿਹਾ। ਜਿਹੜਾ ਵੀ ਬੱਚਾ ਸਾਡੇ ਥਰੂ ਐਪਲੀਕੇਸ਼ਨ ਕਰਦਾ ਵਾ, ਅਸੀਂ ਇਵਨ ਅੱਜ ਵੀ ਮੈਂ ਸੈਮੀਨਾਰ 'ਚ ਵੀ ਕਿਹਾ ਕਿ ਅਸੀਂ Canada ਦੀ ਇੱਕ ਹੈਲਪਲਾਈਨ ਨੰਬਰ ਇਸ਼ੂ ਕਰ ਰਹੇ ਹਾਂ ਸਿਰਫ ਕੰਮ ਲੱਭਣ ਵਾਸਤੇ, ਕਿ ਉਹ ਕਿਵੇਂ ਰਿਜ਼ਿਊਮਸ ਬਣਾਵੇ, ਕਿੱਥੇ ਕਿੱਥੇ ਆਪਦੇ ਰਿਜ਼ਿਊਮਸ ਦੇਵੇ, ਕਿਵੇਂ ਉਹ ਕੰਮ ਲੱਭੇ, ਕਿਵੇਂ ਉਹ ਕਰੇ, ਈਵਨ ਕਿ ਅਸੀਂ ਉਹਦੀ ਫਾਈਨੈਂਸ਼ੀਅਲ ਕਿ ਉਹਦੇ ਵਾਪਸ ਆ ਕੇ ਜੇ ਸੈੱਟ ਹੋਣਾ ਤਾਂ ਉਹ ਕਿਵੇਂ ਹੋ ਸਕਦਾ Punjab ਦੇ ਵਿੱਚ। ਮੈਂ ਅੱਜ ਬੋਲ ਰਿਹਾ, ਮੈਂ ਪਿੰਡ ਕੜਿਆਲ ਤੋਂ ਉੱਠ ਕੇ ਅੱਜ ਇਸ ਮੁਕਾਮ 'ਤੇ ਪਹੁੰਚਿਆ ਸਿਰਫ ਇੰਟਰਨੈਟ ਦੀ ਪਾਵਰ ਦੇ ਨਾਲ, ਆਪਦੇ ਬੋਲਣ ਨਾਲ, ਸੋਸ਼ਲ ਮੀਡੀਆ ਦੀ ਪਾਵਰ ਨਾਲ, ਕਿਉਂਕਿ ਸੱਚ ਬੋਲਣ ਨੂੰ, ਅਵੇਅਰ ਕਰਨ ਨੂੰ ਮੇਰੇ ਕੋਲ ਵੀ ਬਹੁਤ ਮਿਸ਼ਨ ਸੀਗਾ, ਮੇਰੇ ਕੋਲ ਵੀ ਬਹੁਤ ਗਿਆਨ ਸੀ, ਅੱਜ ਸਾਰਿਆਂ ਕੋਲ ਹੈਗੇ ਆ ਇਹ ਗੱਲਾਂ, ਪਰ ਕਰਨ ਵਾਲਾ ਕੋਈ ਕੋਈ ਆ, ਕਿਉਂਕਿ ਉਹ ਉਹਨੂੰ ਯੂਟੀਲਾਈਜ਼ ਨਹੀਂ ਕਰਦਾ।
ਜੋ ਬੱਚੇ ਵਿਦੇਸ਼ ਜਾਣਾ ਚਾਹੁੰਦੇ ਹਨ, ਉਹਨਾਂ ਵਾਸਤੇ ਅੱਜ ULO ਵੱਲੋਂ ਮੋਗਾ ਦੇ ਵਿੱਚ ਇੱਕ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਦਿੱਤੀ, ਗਲਤ ਏਜੰਟਾਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਫਸਣਾ ਨਹੀਂ ਹੈ ਅਤੇ ਵਿਦੇਸ਼ ਵਿੱਚ ਜਾ ਕੇ ਕਿਸ ਤਰ੍ਹਾਂ ਉਹਨਾਂ ਨੇ ਪੜ੍ਹਾਈ ਕਰਨੀ ਹੈ ਅਤੇ ਕੰਮ ਕਰਨਾ, ਉਸ ਬਾਰੇ ਸਾਰੇ ਜਿਹੜੇ ਹੈਗੇ ਆ ਅੱਜ ਸੈਮੀਨਾਰ ਵਿੱਚ ਜਾਣਕਾਰੀ ਦਿੱਤੀ ਜਾਵੇਗੀ।
ਜਿੱਥੇ ਅੱਜ Punjab ਦੀ ਨੌਜਵਾਨ ਪੀੜ੍ਹੀ ਵਿਦੇਸ਼ 'ਚ ਜਾਣ ਦਾ ਰੁਝਾਨ ਰੱਖਦੀ ਹੈ, ਤਾਂ ਦੂਜੇ ਪਾਸੇ ਵੀਜ਼ਾ ਲੈਣ ਲਈ ਖੱਜਲ ਖੁਆਰੀ ਦਾ ਸ਼ਿਕਾਰ ਵੀ ਉਨੀ ਹੁੰਦੀ ਹੈ, ਜਿਸ ਦੇ ਚਲਦਿਆਂ ਹੀ ਇੱਕ ਦਿਨ ਤੋਂ ਲੈ ਕੇ 7 ਦਿਨ ਦੇ ਅੰਦਰ ਵੀਜ਼ਾ ਲਗਵਾ ਕੇ ਦੇਣ ਦਾ ਦਾਅਵਾ ਕਰਨ ਵਾਲੇ ULO ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ 'ਚ ਵੱਡੀ ਤਾਦਾਦ 'ਚ ਲੋਕ ਪਹੁੰਚੇ।
ਇਸ ਮੌਕੇ ਸਪੀਕਰ ਸਿੰਘ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਹਰ ਜਗ੍ਹਾ ਤੇ ਏਜੰਟ ਬੈਠੇ ਹਨ, ਜੋ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਵੱਡੇ ਵੱਡੇ ਸੁਪਨੇ ਦਿਖਾ ਕੇ ਗੁੰਮਰਾਹ ਕਰ ਰਹੇ ਹਨ ਅਤੇ ਲੋਕਾਂ ਨਾਲ ਲੁੱਟ ਕੀਤੀ ਜਾ ਰਹੀ ਹੈ। ਸੈਮੀਨਾਰ ਦਾ ਮਕਸਦ ਲੋਕਾਂ ਨੂੰ ਉਸ ਲੁੱਟ ਬਾਰੇ ਜਾਗਰੂਕ ਕਰਨਾ ਹੈ। ULO ਸੰਸਥਾ ਸਹੀ ਤਰੀਕੇ ਨਾਲ ਫਾਈਲ ਭਰ ਕੇ ਵੀਜ਼ਾ ਲਗਵਾ ਕੇ ਦਿੰਦੀ ਹੈ। ਇਸ ਦੇ ਨਾਲ ਹੀ ਵਿਦੇਸ਼ਾਂ ਵਿੱਚ ਕਿਸ ਕਾਲਜ ਵਿੱਚ ਪੜ੍ਹਨਾ ਹੈ ਅਤੇ ਕਿਸ ਤਰੀਕੇ ਨਾਲ ਕੰਮ ਕਰਨਾ ਹੈ, ਇਸ ਬਾਰੇ ਵੀ ਜਾਣਕਾਰੀ ਮੁਹੱਈਆ ਕਰਵਾਉਂਦੀ ਹੈ। ਜਿਨ੍ਹਾਂ ਬੱਚਿਆਂ ਦਾ ਪੜ੍ਹਾਈ ਵਿੱਚ ਗੈਪ 5 ਸਾਲ ਤੋਂ 12 ਸਾਲ ਤੱਕ ਦਾ ਹੈ, ਉਹਨਾਂ ਦੇ ਵੀਜ਼ੇ ਵੀ ਸਹੀ ਜਾਣਕਾਰੀ ਦੇ ਕੇ ਲਗਵਾਏ ਜਾਂਦੇ ਨੇ। ਹੋਰ ਕੀ ਕਹਿਣਾ ਹੈ ਸਪੀਕਰ ਸਿੰਘ ਦਾ, ਆਓ ਸੁਣਦੇ ਹਾਂ।
ਦੇਖੋ, ਬੇਸਿਕਲੀ ਸੈਮੀਨਾਰ ਦੇ ਵਿੱਚ ਅਸੀਂ ਗੱਲਾਂ ਬਾਤਾਂ ਕੀਤੀਆਂ ਜੀ ਅਬਾਊਟ ਇਮੀਗ੍ਰੇਸ਼ਨ, ਕਿਉਂਕਿ ULO education ਉਹ ਸੰਸਥਾ ਜਿੱਥੇ ਅਸੀਂ ਇਮੀਗ੍ਰੇਸ਼ਨ ਫਰਾਡਸ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਆ ਥਰੂ ਆਰ ਵੀਡੀਓਜ਼, ਜਿੱਥੇ ਅਸੀਂ ਵੀਡੀਓਜ਼ ਆਉਂਦੀਆਂ Instagram speaker Singh ULO ਸਾਡਾ ਪੇਜ ਹੈ, ਉੱਥੇ ਹਰ ਰੋਜ਼ ਵੀਡੀਓਜ਼ ਆਉਂਦੀਆਂ ਕਿਵੇਂ ਠੱਗੀ ਕੀਤੀ ਜਾਂਦੀ ਹੈ ਇਮੀਗ੍ਰੇਸ਼ਨ ਲੈ ਕੇ। ਪੰਜਾਬ 'ਚੋਂ ਬੱਚਾ ਬਾਹਰ ਤਾਂ ਜਾ ਹੀ ਰਿਹਾ, ਬਾਹਰ ਤਾਂ ਬੱਚਾ ਪਹਿਲਾਂ ਵੀ ਜਾਂਦਾ ਸੀ, ਹੁਣ ਵੀ ਜਾਂਦਾ, ਪਰ ਗੈਪ ਹੋ ਗਿਆ ਬੱਚੇ ਦਾ 2 ਸਾਲ ਦਾ, 4 ਸਾਲ ਦਾ, 10 ਸਾਲ ਦਾ। ਉੱਥੇ ਫਰਾਡ ਏਜੰਟਸ ਜਿਹੜੇ ਠੱਗੀਆਂ ਕਰਦੇ ਆ, ਉਹ ਜਾਲੀ ਡਾਕੂਮੈਂਟ ਬਣਾ ਕੇ ਬੱਚੇ ਦੇ ਲਾਉਂਦੇ ਆ, ਕੋਈ ਡਿਗਰੀ ਬਣਾਉਣ ਦਾ, ਕੋਈ ਡਿਪਲੋਮਾ ਬਣਾਉਣ ਦਾ, ਕੋਈ ਕੀ ਬਣਾਉਣ ਦਾ। ਅੱਜ ਸੈਮੀਨਾਰ ਵਿੱਚ ਮੇਨ ਮੁੱਦਾ ਇਹੀ ਸੀਗਾ ਕਿ ਪਹਿਲਾਂ ਤਾਂ ਉਹਨਾਂ ਬਾਰੇ ਇਨਫੋਰਮੇਸ਼ਨ, ਜਾਣਕਾਰੀ ਦਿੱਤੀ ਜਾਵੇ। ਫਿਰ ਬਹੁਤ ਸਾਰੇ ਬੱਚੇ ਇੱਥੇ ਆਲਰੇਡੀ ਆਏ ਹੋਏ ਸੀ ਜਿਨ੍ਹਾਂ ਦੇ ਸਾਡੇ ਕੋਲੋਂ ਵੀਜ਼ਾਸ ਆਏ, ਉਹਨਾਂ ਨੂੰ ਵੀਜ਼ਾ ਡਿਸਟ੍ਰੀਬਿਊਸ਼ਨ ਵੀ ਕੀਤੀ ਹੈ ਤੇ ਉਹਨਾਂ ਨੂੰ ਇੱਕ ਸਬੂਤ ਦੇ ਤੌਰ ਤੇ ਪੇਸ਼ ਕੀਤਾ ਦੂਜੇ ਬੱਚਿਆਂ ਨੇ ਮੂਹਰੇ ਕਿ ਦੇਖੋ ਇਹਨਾਂ ਬੱਚਿਆਂ ਨਾਲ, ਹੁਣ ਤੁਹਾਡੇ ਸਾਹਮਣੇ ਇੱਕ ਬੱਚੀ 12 ਸਾਲ ਦਾ ਗੈਪ ਸੀ ਉਹਦਾ, ਉਹਦੇ ਗੈਪ ਦੇ ਵਿੱਚ ਅਸੀਂ ਕੁਝ ਵੀ ਨਹੀਂ ਲਗਾਇਆ, ਬਿਨਾਂ ਕੋਈ ਡਾਕੂਮੈਂਟ ਲਗਾਏ ਅਸੀਂ ਐਪਲੀਕੇਸ਼ਨ ਕੀਤੀ, ਉਹਨੂੰ ਵੀਜ਼ਾ ਮਿਲਿਆ, ਸਾਰਾ ਕੁਝ ਮਿਲਿਆ। ਇਹ ਸਿਰਫ ਚੀਜ਼ ਤਾਂ ਹੋਈ ਹੈ ਕਿਉਂਕਿ ਨੌਲੇਜ ਦੇ ਉੱਪਰ ਤਾਂ ਬੱਚਿਆਂ ਨੂੰ ਗਿਆਨ, ਇਹ ਸੈਮੀਨਾਰਸ, ਪ੍ਰੋਗਰਾਮਸ, ਮੋਟੀਵੇਸ਼ਨਲ ਸੈਸ਼ਨਸ ਜਿਹੜੇ ਹੁੰਦੇ ਆ, ਇਹਨੂੰ ਮੋਟੀਵੇਸ਼ਨਲ ਸੈਸ਼ਨ ਵੀ ਕਹਿ ਸਕਦੇ ਆ, ਪਲੱਸ ਇਮੀਗ੍ਰੇਸ਼ਨ ਜਾਂ ਉਹਨਾਂ ਦੇ ਕਰੀਅਰ ਨੂੰ ਲੈ ਕੇ ਇੱਕ ਸੈਸ਼ਨ ਹੁੰਦਾ ਕਿ ਉਹ ਟੈਕਨੀਕਲੀ ਨੌਲੇਜ ਵਾਈਜ਼ ਸਾਰਾ ਕੁਝ ਸਮਝ ਲੈਣ ਕਿ ਕੀ ਚੀਜ਼ ਸਹੀ ਹੈ, ਕੀ ਚੀਜ਼ ਗਲਤ ਹੈ ਤੇ ਕਿਵੇਂ ਉਹਨੂੰ ਪ੍ਰੋਸੀਡ ਕੀਤਾ ਜਾਣਾ।
ਦੇਖਿਆ ਅਸੀਂ ਇੱਥੇ ਜਿਹੜੇ ਬੱਚਿਆਂ ਦੇ ਵੀਜ਼ੇ ਇੱਕ ਇੱਕ ਦਿਨ ਦੇ ਵਿੱਚ ਵੀ ਆਏ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਦੇਖੋ, ਉਹ ਤਾਂ ਦੇਖੋ ਜੀ ਟ੍ਰੈਂਡ ਅੱਜ ਦੀ ਡੇਟ 'ਚ ਸਰਕਮਸਟੈਂਸ ਹੁੰਦੇ ਆ। ਕੋਈ ਟਾਈਮ ਹੁੰਦਾ ਸੀਗਾ 5.5 ਬੱਚੇ, 5.5 ਬੈਂਡ ਵਾਲੇ ਬੱਚਿਆਂ ਨੂੰ ਕੋਈ ਪੁੱਛਦਾ ਨਹੀਂ ਸੀ, ਕੋਈ ਏਜੰਟ ਫਾਈਲ। ਅਸੀਂ ਉਦੋਂ ਵੀ ਐਪਲੀਕੇਸ਼ਨ ਲੈ ਰਹੇ ਸੀ, ਅੱਜ ਤੋਂ 3 ਸਾਲ ਪਹਿਲਾਂ ਵੀ ਅਸੀਂ ਐਪਲੀਕੇਸ਼ਨ ਲੈ ਰਹੇ ਸੀ, ਵੀਜ਼ਾ ਵੀ ਲੈ ਰਹੇ ਸੀ, ਪਰ ਹੁਣ ਤਾਂ ਸਰਕਮਸਟੈਂਸ ਇਹੋ ਜਿਹੇ ਬਣ ਗਏ ਆ ਕਿ ਜਿਹੜਾ ਬੱਚਾ ਵੀ ਐਪਲੀਕੇਸ਼ਨ ਕਰਦਾ, ਸਹੀ ਤਰੀਕੇ ਨਾਲ ਕਰਦਾ ਤੇ ਉਹਦੀ ਜੈਨੂਅਨ ਐਪਲੀਕੇਸ਼ਨ ਹੁੰਦੀ ਹੈ, ਤਾਂ ਉਹਨੂੰ ਬੱਚੇ ਨੂੰ ਵੀਜ਼ਾ ਮਿਲ ਹੀ ਜਾਂਦਾ ਵਾ, ਸਹੀ ਤਰੀਕੇ ਨਾਲ ਮਿਲ ਜਾਂਦਾ, ਸਾਫ਼ ਸੁਥਰੇ ਤਰੀਕੇ ਨਾਲ ਮਿਲ ਜਾਂਦਾ, ਬਿਨਾਂ ਕੋਈ ਜਾਲੀ ਡਾਕੂਮੈਂਟ ਲਗਾਏ।
ਜ਼ਿਆਦਾਤਰ ਬੱਚਿਆਂ ਦੇ ਜ਼ਿਹਨ ਦੇ ਵਿੱਚ ਹੁੰਦਾ ਕਿ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਆ।
ਤੁਹਾਡੇ ਵੱਲੋਂ ਮੇਨ ਇਹ ਵੀ।
ਕਾਫੀ ਬੱਚੇ ਜਿਹੜੇ ਆ ਜਿਨ੍ਹਾਂ ਦਾ ਵੀਜ਼ਾ ਵੀ ਨਹੀਂ ਆਉਂਦਾ, ਉਹ ਵੀ ਠੱਗੀ ਦੇ ਸ਼ਿਕਾਰ, ਪੈਸੇ ਵੀ ਬਰਬਾਦ ਹੋ ਜਾਂਦੇ ਆ, ਮੁਕਾਮ ਤੇ ਵੀ ਨਹੀਂ ਪਹੁੰਚਦੇ।
ਦੇਖੋ, ਉਹਦਾ ਕਾਰਨ ਇਹੀ ਹੈ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਜੀ, ਵਾਰ-ਵਾਰ ਨਾ ਇੱਕ ਇੱਕ ਪੁਆਇੰਟ ਦੇ ਉੱਪਰ ਮੈਂ ਲੈ ਕੇ ਆਉਣਾ ਹੁੰਦਾ ਹਰ ਬੰਦੇ ਨੂੰ, ਤੁਹਾਨੂੰ ਵੀ, ਮੀਡੀਆ ਨੂੰ ਵੀ, ਈਵਨ ਕਿ ਜਿਹੜੇ ਆਪਣੇ ਕਾਉਂਸਲਰਸ ਆ ਉਹਨਾਂ ਨੂੰ ਵੀ, ਸਟੂਡੈਂਟਸ ਨੂੰ ਵੀ। ਉਹ ਹੈਗਾ ਗਿਆਨ।
ਜਿੰਨਾ ਟਾਈਮ ਆਪਣੇ ਬੱਚੇ ਘਰਾਂ 'ਚੋਂ, ਜਿਵੇਂ ਆਪਣਾ ਜਾਣਾ ਆਪਾਂ ਕੈਨੇਡਾ ਜਾਣਾ, ਆਪਾਂ ਯੂਕੇ, ਬਾਹਰਲੇ ਮੁਲਕਾਂ ਜਾ ਕੇ ਤਰੱਕੀਆਂ ਕਰਨੀਆਂ, ਪਰ ਦਿਮਾਗ ਨਹੀਂ ਆਪਾਂ ਯੂਜ਼ ਕਰਨਾ। ਆਪਾਂ ਸਿਰਫ ਕਿਸੇ ਵੀ ਏਜੰਟ ਦੇ ਮੂਹਰੇ ਜਿਹੜਾ ਬਸ ਟਾਈ ਪੈਂਟ ਲਾ ਕੇ ਬਹਿ ਗਿਆ, ਛੋਟਾ ਜਿਹਾ ਦਫ਼ਤਰ ਖੋਲ੍ਹ ਕੇ ਵੀ ਠੀਕ ਆ, ਉਹਦੀ ਗੱਲ ਸੁਣ ਲੈਣੀ ਆ ਵੀ ਉਹ ਕਹਿੰਦਾ ਜਾਅਲੀ ਡਾਕੂਮੈਂਟ ਲੱਗਣੇ ਆ ਤਾਂ ਲੱਗਣਗੇ, ਉਹ ਡਰਾ ਦਿੰਦਾ। ਕਿਉਂਕਿ ਜਦੋਂ ਵੀ ਕੋਈ ਬਿਜ਼ਨਸ ਕੀਤਾ ਗਿਆ ਅੱਜ ਤੱਕ, ਇਤਿਹਾਸ ਗਵਾਹ ਵਾ, ਜਦੋਂ ਵੀ ਕੋਈ ਫਰਾਡ ਸਕੈਮ ਹੋਇਆ, ਉਹ ਪਹਿਲਾਂ ਉਹਦੇ ਵਿੱਚ ਉਹ ਉਸ ਬਿਜ਼ਨਸ ਵਿੱਚ ਡਰ ਪੈਦਾ ਕੀਤਾ ਗਿਆ। ਜਦੋਂ ਉਹ ਡਰ ਪੈਦਾ ਕੀਤਾ ਗਿਆ, ਉੱਥੇ ਬੰਦਿਆਂ ਲੋਕਾਂ ਨੂੰ ਲੁੱਟਿਆ ਜਾਂਦਾ। ਅਸੀਂ ਉਹ ਡਰ ਖਤਮ ਕਰਦੇ ਹਾਂ ਲੋਕਾਂ ਦਾ ਕਿ ਇਹ 'ਚ ਡਰਨ ਦੀ ਲੋੜ ਨਹੀਂ, ਜੋ ਵੀ ਹੈ ਸੱਚ ਸੱਚ ਬੋਲੋ ਤੇ ਵੀਜ਼ੇ ਲਓ।
ਵਿਸ਼ਵਾਸ ਕਿੱਦਾਂ ਕੀਤਾ ਜਾਏਗਾ? ਜ਼ਿਆਦਾਤਰ ਹੁੰਦਾ ਹੈ ਪਬਲਿਸਿਟੀ ਹੁੰਦੀ, ਪਬਲਿਸਿਟੀ ਦੇ ਨਾਲ ਲੋਕ ਫਸ ਜਾਂਦੇ, ਫਿਰ ਵਿਸ਼ਵਾਸ ਕਿੱਦਾਂ ਕੀਤਾ ਜਾਏ?
ਇਹ ਇਸੇ ਕਰਕੇ ਤਾਂ ਆਪਾਂ ਸੈਮੀਨਾਰਸ ਕਰਦੇ ਹਾਂ ਕਿ ਲੋਕ ਇੱਥੇ ਆਉਣ, ਜੁੜਨ, ਸਾਨੂੰ ਫੋਲੋ ਕਰਨ। ਜਦੋਂ ਗਿਆਨ ਮਿਲੂਗਾ, ਹਰ ਟੌਪਿਕ, ਹਰ ਮੁੱਦੇ ਉੱਤੇ ਵੀਡੀਓਜ਼ ਆਉਣਗੀਆਂ। ਬੱਚੇ ਜਾ ਕੇ ਅੱਜ ਦੀ ਡੇਟ ਤੁਸੀਂ ਬੱਚਿਆਂ ਨੂੰ ਪੁੱਛੋਗੇ, ਬੱਚੇ ਦੂਜੇ ਏਜੰਟਸ ਦੇ ਟੇਬਲ 'ਤੇ ਜਾ ਕੇ ਸਵਾਲ ਕਰਨ ਲੱਗ ਗਏ ਕਿ ਵੀ ਅਸੀਂ ਸਪੀਕਰ ਸਿੰਘ ਦੀ ਵੀਡੀਓ ਦੇਖੀ ਹੈ, ਤੁਸੀਂ ਕਹਿੰਦੇ 2 ਲੱਖ 2.5 ਲੱਖ ਦੀ ਗੈਪ ਦੀ ਡਾਕੂਮੈਂਟ ਬਣਨਾ, ਉਹ ਤਾਂ ਕਹਿੰਦੇ ਰਿਕੁਆਇਰਮੈਂਟ ਨਹੀਂ ਹੈ ਕਿ ਤੁਸੀਂ ਕਿਵੇਂ ਕਹਿ ਰਹੇ ਆ। ਉਹ ਤਾਂ ਵੀਜ਼ਾਸ ਵੀ ਲੈ ਰਹੇ ਆ, ਬੱਚਿਆਂ ਦੇ ਸਬੂਤ ਵੀ ਦੇ ਰਹੇ ਆ, ਈਵਨ ਸਾਨੂੰ ਸ਼ੋਅ ਵੀ ਕਰ ਰਹੇ ਆ, ਫਾਈਲ ਲਾਉਣੀ ਵੀ ਸਿਖਾ ਰਹੇ ਆ, GCKey ਵੀ ਸਾਡੇ ਮੂਹਰੇ ਖੋਲ੍ਹ ਦਿੰਦੇ ਆ। ਤਾਂ ਵਿਸ਼ਵਾਸ ਬਣਾਉਣ ਦੀ ਲੋੜ ਹੀ ਨਹੀਂ। ਅਸੀਂ ਤਾਂ ਰਿਕੁਐਸਟ ਕਰਦੇ ਹਾਂ, ਸਾਡੇ 'ਤੇ ਕੋਈ ਵਿਸ਼ਵਾਸ ਨਾ ਕਰੋ। ਅਸੀਂ ਕਿਉਂ ਕਹੀਏ ਕਿ ਸਾਡੇ 'ਤੇ ਵਿਸ਼ਵਾਸ ਕਰੋ? ਵਿਸ਼ਵਾਸ ਕਰਨ ਦੀ ਲੋੜ ਹੀ ਕੀ ਹੈ ਜੇ ਤੁਹਾਡੇ ਕੋਲ ਦਿਮਾਗ ਹੈਗਾ? ਤੁਸੀਂ ਪਲੱਸ 2 ਕੀਤੀ ਹੈ, ਆਇਲਸ ਕੀਤੀ ਹੈ, ਇੰਗਲਿਸ਼ ਜਾਣਦੇ ਆ, ਸਾਰਾ ਕੁਝ ਜਾਣਦੇ ਆ, ਵਿਸ਼ਵਾਸ ਕਰਨ ਦੀ ਲੋੜ ਹੀ ਕੀ ਹੈ? ਤੁਸੀਂ ਗਿਆਨ ਲਓ, ਸਮਝੋ ਕੀ ਹੈਗਾ, ਕੀ ਗੈਪ ਆ, ਕੀ ਡਾਕੂਮੈਂਟੇਸ਼ਨ ਆ, ਕੀ GC ਕੀ ਆ, ਕੀ ਫਾਈਲਿੰਗ ਹੁੰਦੀ ਆ, ਕੀ ਉੱਥੇ ਜਾ ਕੇ ਕਰਨਾ। ਸਾਰੇ ਤਰੀਕਿਆਂ ਦੀਆਂ ਵੀਡੀਓਜ਼ ਤੁਹਾਨੂੰ ਇੰਟਰਨੈਟ 'ਤੇ ਮਿਲ ਜਾਣਗੀਆਂ। ਆਪਣਾ ਦਿਮਾਗ ਯੂਜ਼ ਕਰਨ ਦੀ ਲੋੜ ਆ। ਅੱਜ ਦੀ ਡੇਟ 'ਚ ਫਰਾਡ ਹੋਣਾ ਬੰਦ ਹੋ ਜਾਊਗਾ।
ਤੁਹਾਡੇ ਵੱਲੋਂ ਪਹਿਲਾਂ ਇੱਕ ਇਹ ਵੀ ਕਿਹਾ ਗਿਆ ਸੀ ਕਿ ਪਹਿਲਾਂ ਤੁਸੀਂ ਫੀਸ ਨਹੀਂ ਲੈਂਦੇ 10,000 ਰੁਪਏ ਜਿਹੜੀ ਦਿੱਤੀ ਸੀਗੀ ਪ੍ਰੋਸੈਸਿੰਗ ਜਿਹੜੀ।
ਹਾਂਜੀ, ਉਹਦਾ ਕਾਰਨ ਇਹ ਕਿ ਦੇਖੋ, ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ, ਸਾਡੇ ਕੋਲ 5-7 ਗਾਹਕ, ਅਸੀਂ ਕਹਿੰਦੇ ਕਿ ਅਸੀਂ ਕੋਈ ਫੀਸ ਚਾਰਜ ਨਹੀਂ ਕਰਦੇ ਪਹਿਲਾਂ ਵੀ, ਬਾਅਦ ਚੋਂ ਵੀ, ਠੀਕ ਹੈ। ਉਹ ਪ੍ਰੋਸੈਸ ਕਰਨੀ ਸੌਖੀ ਆ, ਪਰ ਜਦੋਂ ਸਾਡੇ ਕੋਲ ਫਾਈਲਾਂ ਬਹੁਤ ਜ਼ਿਆਦਾ ਆ ਜਾਂਦੀਆਂ, ਸਾਨੂੰ ਫਿਗਰ ਆਊਟ ਕਰਨਾ ਔਖਾ ਹੋ ਜਾਂਦਾ ਕਿ ਕਿਹੜਾ ਬੱਚਾ ਸੀਰੀਅਸ ਆ, ਕਿਹੜਾ ਬੱਚਾ ਨਾਨ ਸੀਰੀਅਸ। ਤਾਂ ਸੀਰੀਅਸ ਬੱਚਾ ਉਹੀ ਹੋਊਗਾ ਜਿਹੜਾ 20 ਲੱਖ ਲਾ ਰਿਹਾ ਅੱਜ, ਉਹ ਸਟਾਰਟਿੰਗ ਦੇ ਵਿੱਚ ਸਾਨੂੰ ਆਫਰ ਲੈਟਰ ਅਪਲਾਈ ਕਰੇਗਾ, 10,000 ਰੁਪਈਆ ਨਹੀਂ ਦੇ ਰਿਹਾ, ਉਹ 20 ਲੱਖ ਰੁਪਈਆ ਕਿਵੇਂ ਲਾਊਗਾ? ਅਸੀਂ ਉਹ 'ਤੇ ਕਿਵੇਂ ਟਰਸਟ ਕਰੀਏ ਕਿ ਸਾਡਾ ਇੱਕ ਸੀਰੀਅਸ ਸਟੂਡੈਂਟ ਆ ਅਤੇ ਇਹ ਅੱਗੇ ਜਾ ਕੇ ਸਾਡੇ ਨਾਲ ਐਪਲੀਕੇਸ਼ਨ ਕਰੂ?
ਕੀ ਬੱਚਿਆਂ ਨੂੰ ਕੈਨੇਡਾ ਜਾਣਾ ਚਾਹੀਦਾ ਹੁਣ?
ਦੇਖੋ ਜੀ, ਮੈਂ ਇਹ ਕਹੂੰਗਾ ਕਿ ਇਹ ਇੱਕ ਹਾਂਜੀ
ਬਾਰ-ਬਾਰ ਅਸੀਂ ਦੇਖ ਰਹੇ ਹਾਂ ਰਿਸੈਸ਼ਨ ਆ ਗਈ, ਬੜੇ ਲੋਕ ਕਹਿੰਦੇ, ਤੁਸੀਂ ਵੀ ਇਹ ਗੱਲਾਂ ਆਪ ਕਹਿੰਦੇ ਹੋ ਵੀਡੀਓ ਦੇ ਵਿੱਚ, ਤੁਹਾਡੀ ਵੀਡੀਓ ਮੈਂ ਸਾਰੀਆਂ ਸੁਣ ਕੇ ਆਇਆ ਕਿ ਆਪ ਗੱਲਾਂ ਇਹ ਕਹਿੰਦੇ ਹੋ, ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਹਾਂਜੀ ਦੇਖੋ, ਜੇ ਜਾਣਾ ਚਾਹੀਦਾ ਹੁੰਦਾ ਤਾਂ ਸਭ ਤੋਂ ਪਹਿਲਾਂ ਮੈਂ ਹੀ ਜਾਂਦਾ। ਜੇ ਜਾਣਾ ਚਾਹੀਦਾ ਹੁੰਦਾ ਕੈਨੇਡਾ ਤਾਂ ਸਭ ਤੋਂ ਪਹਿਲਾਂ ਮੈਂ ਜਾਂਦਾ। ਅੱਜ ਦੀ ਡੇਟ ਦੇ ਵਿੱਚ ਜਿਹੜੇ ਬੰਦੇ ਕੋਲ 2-4 ਕਿੱਲੇ ਜ਼ਮੀਨ ਆ, 10-20 ਹਜ਼ਾਰ ਦੀ ਨੌਕਰੀ ਆ, ਮੈਂ ਕਦੇ ਸੁਜੈਸਟ ਨਹੀਂ ਕਰਦਾ ਨਹੀਂ ਜਾਣਾ, ਜਾਣਾ ਚਾਹੀਦਾ। ਕਿਉਂ? ਕਿਉਂਕਿ ਦੇਖੋ, ਮੇਰਾ ਇੱਕ ਬਿਜ਼ਨਸ ਵੀ ਆ ਅਤੇ ਮੇਰੀ ਇੱਕ ਸੋਚ ਵੀ ਹੈ। ਜੇ ਮੈਨੂੰ ਬਿਜ਼ਨਸ ਪ੍ਰੋਸਪੈਕਟ ਲੈਣਾ, ਮੇਰਾ ਪ੍ਰਮੋਟ ਕਰਨਾ ਫਰਜ਼ ਬਣਦਾ ਕਿ ਵੀ ਕੈਨੇਡਾ ਜਾਓ। ਪਰ ਇਹ ਪਹਿਲਾਂ ਆਪ ਇੱਕ ਪਰਸਨੈਲਿਟੀ ਆ ਮੈਂ, ਮੇਰੇ ਪਰਿਵਾਰ, ਮੇਰੇ ਫਾਦਰ ਸਾਹਿਬ ਬੈਠੇ ਆ, ਤਾਂ ਕੀ ਹੁੰਦਾ, ਜਦੋਂ ਮੈਂ ਪਲੱਸ 2 ਕੀਤੀ ਉਦੋਂ ਇਹ ਵੀ ਸੀਗਾ ਕਿ ਯਾਰ ਤੂੰ ਵੀ ਬਾਹਰ ਜਾ। ਪਰ ਸੋਚ ਕੀ ਹੁੰਦੀ ਹੈ ਕਿ ਜਦੋਂ ਤੁਸੀਂ ਡਿਵੈਲਪਮੈਂਟ ਕਰਦੇ ਆ, ਇੱਥੇ ਇੰਡੀਆ ਵਿੱਚ ਇੰਨੀਆਂ ਕੁ ਜ਼ਿਆਦਾ ਓਪਰਚੁਨਿਟੀਜ਼ ਅੱਜ ਦੀ ਡੇਟ ਦੇ ਵਿੱਚ, ਪੰਜਾਬ ਵਿੱਚ ਇੰਨੀਆਂ ਜ਼ਿਆਦਾ ਓਪਰਚੁਨਿਟੀਜ਼ ਆ ਕਿ ਜੇ ਬੱਚਾ ਕਰਨਾ ਚਾਹਵੇ ਉਹ ਜ਼ਰੂਰ ਕਰ ਸਕਦਾ। ਪਰ ਪ੍ਰੋਬਲਮ ਕੀ ਆ, ਉੱਥੇ ਜਾ ਕੇ ਅਸੀਂ ਸਾਰੇ ਕੰਮ ਕਰਨ ਨੂੰ ਤਿਆਰ ਆ, ਇੱਥੇ ਆਪਾਂ ਡੱਕਾ ਤੋੜ ਕੇ ਰਾਜੀ ਨਹੀਂ।
ਨਹੀਂ, ਗੱਲ ਇੱਕ ਵੀ ਕਰਦੇ ਜੀ, ਉਹਦੇ ਵਿੱਚ ਮਾਪਿਆਂ ਦਾ ਨਹੀਂ ਹੈਗਾ ਕੋਈ?
ਗੱਲ ਹੈ ਨਾ ਕੰਮ
ਤੁਸੀਂ ਬੱਚੇ ਨੂੰ ਪਹਿਲਾਂ ਕਹਿੰਦੇ ਪਲੱਸ 2 ਕਰ ਤੈਨੂੰ ਬਾਹਰ ਭੇਜ ਦਾਂਗੇ।
ਨਹੀਂ, ਉਹ ਮਾਈਂਡਸੈਟ ਤਾਂ ਪਿੱਛੋਂ ਕਿਤੋਂ ਬਣਿਆ ਨਾ, ਜਾਂ ਤਾਂ ਪੰਜਾਬ ਦੇ ਹਾਲਾਤਾਂ ਕਰਕੇ ਬਣਿਆ। ਇਹ ਮੇਰਾ ਸਵਾਲ ਨਹੀਂ, ਸਰਕਾਰਾਂ ਸੋਚਣ ਕਿ ਵੀ ਕਿਹੋ ਜਿਹੇ ਹਾਲਾਤ ਆ, ਕਿਵੇਂ ਇੰਪਰੂਵ ਕਰਨੇ ਇਹ ਚੀਜ਼। ਮੇਰੇ ਲਈ ਦੋ ਪੱਖ ਆ, ਬਾਈ ਜੀ ਨੇ ਸਵਾਲ ਪੁੱਛਿਆ ਕਿ ਬਾਹਰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਮੈਂ ਕਹੂੰਗਾ ਕਦੇ ਵੀ ਨਹੀਂ ਜਾਣਾ ਚਾਹੀਦਾ ਜੇ ਤੁਹਾਡੇ ਕੋਲ ਇੱਥੇ ਰੋਟੀ ਪੱਕਦੀ ਹੈ, ਜੇ ਤੁਹਾਡੇ ਅੱਜ ਛੱਤ ਹੈਗੀ, ਉੱਥੇ ਛੱਤ ਬਣਾਉਣੀ ਹੈ, ਇੱਥੇ ਉੱਥੇ ਛੱਤ ਬਣਾਉਣੀ, ਇੱਥੇ ਛੱਤ ਹੈਗੀ ਹੈ।
ਪਰ ਤੁਸੀਂ ਕੰਮ ਤਾਂ ਇਹ ਕਰਦੇ ਹੋ, ਤੁਸੀਂ ਬੱਚਿਆਂ ਨੂੰ ਬਾਹਰ ਭੇਜਣ ਦਾ ਕੰਮ ਕਰ ਰਹੇ ਹੋ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਨਹੀਂ ਜਾਣਾ ਚਾਹੀਦਾ।
ਦੇਖੋ, ਹਾਂਜੀ, ਦੇਖੋ, 2019 ਵਿੱਚ ਮੈਂ ਕੰਮ ਸ਼ੁਰੂ ਕੀਤਾ। ਜਦੋਂ ਮੈਂ ਕੰਮ ਨਹੀਂ ਕਰ ਰਿਹਾ ਸੀ, ਉਦੋਂ ਕਿਹੜਾ ਲੋਕ ਬਾਹਰ ਨਹੀਂ ਜਾਂਦੇ ਸੀ? ਉਦੋਂ ਵੀ ਤਾਂ ਜਾਂਦੇ ਹੀ ਸੀ ਨਾ ਬਾਹਰ। ਮੇਰੇ ਆਉਣ ਨਾਲ ਤਾਂ ਬਾਹਰ ਜਾਣ ਨਹੀਂ ਲੱਗੇ। ਇਹ ਕਿਹਦੇ ਆਉਣ ਨਾਲ ਬਾਹਰ ਜਾਣ ਲੱਗੇ ਆ? ਕਿਹੜੀਆਂ ਪੋਲਿਟਿਕਸ ਇਹੋ ਜਿਹੀਆਂ ਹੋਈਆਂ ਜਿਹਦੇ ਕਰਕੇ ਬਾਹਰ ਜਾਣ ਲੱਗੇ ਆ? ਸਵਾਲ ਇਹ ਉਹਨਾਂ ਨੂੰ ਕਰਨਾ ਆਪਾਂ ਜਾ ਕੇ। ਪਰ ਸਾਡਾ ਕੰਮ ਆ ਕਿਰਤ ਕਰਨਾ, ਕੋਈ ਵੀ ਮਾੜਾ ਨਹੀਂ। ਹਾਂ, ਜੇ ਅਸੀਂ ਇਹ ਕੰਮ ਕਰਦੇ ਹਾਂ ਤਾਂ ਕਰਦੇ ਹਾਂ, ਰੋਜ਼ੀ ਰੋਟੀ ਹੈ ਜੀ। ਸਭ ਤੋਂ ਪਹਿਲਾਂ ਹਰ ਬੰਦੇ ਨੇ ਆਪਦਾ ਆਪਦਾ ਰੋਜ਼ੀ ਰੋਟੀ ਦਾ ਤਰੀਕਾ ਲੱਭਣਾ ਹੁੰਦਾ। ਸਾਡਾ ਵੀ ਇਹ ਤਰੀਕਾ ਸਾਡੀ ਰੋਜ਼ੀ ਰੋਟੀ ਆ, ਅਸੀਂ ਤਾਂ ਇਹ ਬਿਜ਼ਨਸ ਕਰਦੇ ਹਾਂ। ਪਰ ਜੇ ਕੋਈ ਮੇਰਾ ਪਰਸਨਲ ਓਪੀਨੀਅਨ ਪੁੱਛਦਾ ਜਾਣਾ ਚਾਹੀਦਾ, ਮੈਂ ਕਦੇ ਨਹੀਂ ਸੁਜੈਸਟ ਕਰਦਾ। ਮੇਰੇ ਨਾਲ
ਬੱਚੇ ਤੁਹਾਡੇ ਕੋਲ ਵੀਜ਼ਾ ਲਵਾ ਕੇ ਜਾਂਦੇ ਆ, ਕੰਮ ਵਾਸਤੇ ਹੈਲਪ ਦਿੰਦੇ ਉਹਨਾਂ ਦੀ ਕਿ ਨਹੀਂ?
ਕਿੰਨੇ ਗੈਪ ਵਾਲਾ ਜਾ ਸਕਦਾ ਵਾ?
ਹਾਂਜੀ, ਬਿਲਕੁਲ ਬਿਲਕੁਲ, ਕੰਮ ਨਹੀਂ ਮਿਲ ਰਿਹਾ।
ਵੀ ਕੰਮ ਨਹੀਂ ਮਿਲ ਰਿਹਾ, ਸਿੱਧੇ ਤੌਰ ਤੇ।
ਜਿਹੜਾ ਵੀ ਬੱਚਾ ਸਾਡੇ ਥਰੂ ਐਪਲੀਕੇਸ਼ਨ ਕਰਦਾ ਵਾ, ਅਸੀਂ ਈਵਨ ਅੱਜ ਵੀ ਮੈਂ ਸੈਮੀਨਾਰ 'ਚ ਵੀ ਕਿਹਾ ਕਿ ਅਸੀਂ ਕੈਨੇਡਾ ਦੀ ਇੱਕ ਹੈਲਪਲਾਈਨ ਨੰਬਰ ਇਸ਼ੂ ਕਰ ਰਹੇ ਹਾਂ ਸਿਰਫ ਕੰਮ ਲੱਭਣ ਵਾਸਤੇ, ਕਿ ਉਹ ਕਿਵੇਂ ਰਿਜ਼ਿਊਮਸ ਬਣਾਵੇ, ਕਿੱਥੇ ਕਿੱਥੇ ਆਪਦੇ ਰਿਜ਼ਿਊਮਸ ਦੇਵੇ, ਕਿਵੇਂ ਉਹ ਕੰਮ ਲੱਭੇ, ਕਿਵੇਂ ਉਹ ਕਰੇ। ਈਵਨ ਕਿ ਅਸੀਂ ਉਹਦੀ ਫਾਈਨੈਂਸ਼ੀਅਲ ਕਿ ਉਹਦੇ ਵਾਪਸ ਆ ਕੇ ਜੇ ਸੈੱਟ ਹੋਣਾ ਤਾਂ ਉਹ ਕਿਵੇਂ ਹੋ ਸਕਦਾ ਪੰਜਾਬ ਦੇ ਵਿੱਚ, ਉਹਦੇ ਵਾਸਤੇ ਵੀ ਅਸੀਂ ਸਰਵਿਸਿਜ਼ ਲਾਂਚ ਕਰ ਰਹੇ ਹਾਂ ਕਿ ਚਲੋ ਠੀਕ ਹੈ, ਕੰਮ ਤਾਂ ਸਾਨੂੰ ਕਰਨਾ ਪੈ ਰਿਹਾ ਰੋਟੀ ਵਾਸਤੇ, ਬਿਜ਼ਨਸ ਤਾਂ ਕਰਨਾ ਹੀ ਹੈ ਪੰਜਾਬ 'ਚ ਜੇ ਰਹਿਣਾ ਤਾਂ, ਪਰ ਆਪਾਂ ਕੀ ਇੰਪੈਕਟ ਕਰ ਸਕਦੇ ਹਾਂ ਉਸ ਬਿਜ਼ਨਸ 'ਚ? ਜੇ ਉਹ ਬਿਜ਼ਨਸ, ਜੇ ਅੱਜ 20-25 ਲੱਖ ਰੁਪਈਆ ਬਾਹਰ ਜਾਣ 'ਤੇ ਲੱਗਦਾ ਸੀ ਕੈਨੇਡਾ ਦੇ ਵਿੱਚ, ਇੰਨਾ ਪੰਜਾਬ ਦਾ ਪੈਸਾ ਜਾ ਰਿਹਾ ਸੀ, ਅੱਜ ਉਹ 13 ਲੱਖ 'ਚ ਮੈਂ ਭੇਜਣ ਲੱਗ ਗਿਆ ਬੱਚਿਆਂ ਨੂੰ, 12 ਲੱਖ 'ਚ ਭੇਜਣ ਲੱਗ ਗਿਆ, 10 ਲੱਖ ਤਾਂ ਸੇਵ ਹੋਇਆ ਨਾ। ਜੇ ਮੈਂ ਸਾਰਾ 100% ਫਰਕ ਨਹੀਂ ਪਾ ਰਿਹਾ, ਕਿਉਂਕਿ ਜਦੋਂ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਕੱਢੋਗੇ, ਉੱਥੇ ਮੈਂ ਕਹਿੰਦਾ ਸੀ ਨਾ ਜਾਓ, ਪਰ ਉਦੋਂ ਕਿਹੜਾ ਮੇਰੀ ਕੋਈ ਗੱਲ ਸੁਣਦਾ ਸੀ। ਹੁਣ ਜੇ ਮੈਂ ਭੇਜ ਕੇ ਮੈਸੇਜ ਦੱਸ ਰਿਹਾ, ਹੁਣ ਸ਼ਾਇਦ ਕੋਈ ਮਾੜੀ ਮੋਟੀ ਸੁਣ ਵੀ ਲੈਣ।
ਇਹ ਤਾਂ ਇਹ ਗੱਲ ਨਹੀਂ ਹੋਣੀ, ਪੰਜਾਬੀਆਂ ਨੂੰ ਜਿਸ ਗੱਲ ਤੋਂ ਮਨਾ ਕਰੋ ਉਹੀ ਗੱਲ ਕਰਦੇ ਆ। ਜਾਣ ਕੇ ਤਾਂ ਨਹੀਂ ਕਰਦੇ ਤੁਸੀਂ ਵੀ ਹਾਂ ਨਾ ਜਾਓ, ਵੀ ਲੋਕੀ ਤੁਹਾਨੂੰ ਹਾਂ ਦੇਖਣ ਦੇ ਲੋਕ ਤੁਹਾਡੇ ਕੋਲ।
ਇੱਦਾਂ ਹੀ ਹੈ ਜੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਜੀ। ਬਹੁਤ ਸਾਰੇ ਬੱਚੇ ਆ, ਮਨਜੋਤ ਸਿੰਘ ਨਾਲ ਬੈਠਾ, ਅੱਜ ਆਪਾਂ ਇਸੇ ਗੱਲ ਦੀ ਚਰਚਾ ਕਰਦੇ ਸੀ, ਇਹ ਵੀ ਮੇਰੇ ਕੋਲ ਐਪਲੀਕੇਸ਼ਨ ਹੀ ਕਰਾਉਣ ਆਏ ਸੀ ਪਹਿਲਾਂ ਸ਼ੁਰੂ 'ਚ, ਠੀਕ ਹੈ। ਜਿਹੜਾ ਬੰਦਾ ਮੰਨਦਾ ਜ਼ਰੂਰ ਮੰਨੇ, ਜੇ ਕੋਈ ਕੰਮ ਦੀ। ਹੁਣ ਅਸੀਂ ਤਾਂ ਇੱਥੇ EMPLOYEES ਲੱਭਦੇ ਰਹਿੰਦੇ ਹਾਂ। ਅਸੀਂ ਤਾਂ ਕਹਿੰਦੇ ਕਿ ਸਾਨੂੰ ਕੋਈ ਚੰਗਾ EMPLOYEE ਮਿਲੇ ਯਾਰ, ਜੇ ਕੱਲ੍ਹ ਨੂੰ ਤਰੱਕੀ ਕਰੀਏ, ਕੋਈ ਹੋਰ ਬਿਜ਼ਨਸ ਇੱਥੇ ਐਸਟੈਬਲਿਸ਼ ਕਰੀਏ। ਸਾਨੂੰ EMPLOYEES ਨਹੀਂ ਮਿਲਦੇ ਅੱਜ ਕੁਆਲਿਟੀ, ਕਿਉਂਕਿ ਸਾਰੇ ਬਾਹਰ ਜਾ ਰਹੇ ਆ। ਅਸੀਂ ਤਾਂ ਆਪ ਤਰਸਦੇ ਇਸ ਚੀਜ਼ ਨੂੰ ਕਿ ਪੰਜਾਬ 'ਚ ਰਵੇ ਬੱਚਾ।
ਸਾਡੇ ਤਾਂ ਆਪ ਆਫਿਸ ਖਾਲੀ ਨੇ, ਅਸੀਂ ਤਾਂ ਆਪ ਕਹਿੰਦੇ ਬੱਚੇ ਆ, ਬੱਚੇ ਆਉਂਦੇ ਨਹੀਂ।
ਉਹੀ ਚੀਜ਼ ਹੈ ਨਾ ਜੀ, ਬੱਚਾ ਆਉਂਦਾ ਨਹੀਂ, ਇਹ ਪ੍ਰੋਬਲਮ ਆਪਣੀ। ਇਹਨੂੰ ਹੁਣ ਪ੍ਰੋਬਲਮ ਨੂੰ ਜਾਂ ਤਾਂ ਇਹਨੂੰ ਸੋਲਿਊਸ਼ਨ ਕੀ ਆ? ਸਾਰੇ ਆਪਾਂ ਰੌਲਾ ਪਾ ਸਕਦੇ ਬਾਹਰ ਨਾ ਜਾਓ ਬਾਹਰ, ਮੈਂ ਵੀ ਪਾਉਂਦਾ ਰਿਹਾ, ਪਰ ਕਿਸੇ ਨੇ ਨਹੀਂ ਮੰਨੀ। ਵੀਡੀਓਜ਼ ਬਹੁਤ ਸਾਰੀਆਂ ਆਉਂਦੀਆਂ ਕਿ ਬਾਹਰ ਮਾੜਾ, ਬਾਹਰ ਮਾੜਾ, ਉੱਥੇ ਕੰਮ ਨਹੀਂ, ਪਰ ਪ੍ਰੋਬਲਮ ਸੋਲਿਊਸ਼ਨ ਕੀ ਆ? ਸੋਲਿਊਸ਼ਨ, ਹਾਂਜੀ,
ULO ਵੱਲੋਂ ਕੀ ਕੀ ਸਰਵਿਸ ਦਿੱਤੀ ਜਾ ਰਹੀ ਬੱਚਿਆਂ ਨੂੰ?
ਅਸੀਂ ਜੀ ਅੱਜ ਦੀ ਡੇਟ ਦੇ ਵਿੱਚ ਸਿਰਫ ਸਟੂਡੈਂਟ ਵੀਜ਼ਾ ਸਰਵਿਸਿਜ਼ ਦੇ ਰਹੇ ਹਾਂ ਬੱਚਿਆਂ ਨੂੰ ਕੈਨੇਡਾ ਜਾਣ ਵਾਸਤੇ, ਯੂਕੇ ਜਾਣ ਵਾਸਤੇ, ਆਸਟ੍ਰੇਲੀਆ ਜਾਣ ਵਾਸਤੇ। ਆਉਣ ਵਾਲੇ ਟਾਈਮ 'ਚ ਪਲਾਨ ਇਹੀ ਹੈ ਕਿ ਕੈਨੇਡਾ ਦੇ ਵਿੱਚ ਕੰਮ ਲੱਭਣ ਨੂੰ ਲੈ ਕੇ, ਘਰ ਲੱਭਣ ਨੂੰ ਲੈ ਕੇ, ਜੇ ਅੱਜ ਕਿਸੇ ਬੱਚੇ ਕੋਲ ਘਰ ਨਹੀਂ ਹੈਗਾ ਜਾਂ ਉਹਦਾ ਰਿਸ਼ਤੇਦਾਰ ਨਹੀਂ ਹੈਗਾ ਕਿਤੇ, ਤਾਂ ਉਹ ਪਹਿਲਾਂ ਹੀ ਇੱਥੋਂ ਬੱਚੇ ਦਾ ਪਲਾਨ ਕਰਕੇ ਦੇਗਾ, ਤੈਨੂੰ ਏਅਰਪੋਰਟ 'ਤੇ ਲੈਣ ਕੌਣ ਆਊਗਾ, ਤੇਰਾ ਘਰ ਕਿੱਥੇ ਹੋਊਗਾ, ਤੇਰੀ ਕਿਹੜੀ ਜਗ੍ਹਾ 'ਤੇ ਤੂੰ ਰਹਿਣਾ ਵਾ। ਤੇਰਾ ਕੰਮ ਲੱਭਣ ਦੇ ਵਿੱਚ ਪਹਿਲਾਂ ਉਹਦੇ ਰਿਜ਼ਿਊਮਸ ਸਾਰਾ ਸੈਂਡ ਕੀਤੇ ਹੋਣਗੇ, ਸੋ that ਕਿ ਉਹਨੂੰ ਇੱਕ ਰਾਹ ਮਿਲ ਜੇ ਕਿ ਕਿਸ ਤਰੀਕੇ ਨਾਲ ਫਿਗਰ ਆਊਟ ਕੀਤੇ ਜਾਣਗੇ।
ਮੈਸੇਜ ਕੀ ਦੇ ਰਹੇ ਹੋ?
ਆਮ ਸੰਸਥਾ ਤੇ ULO ਦੇ ਵਿੱਚ ਕੀ ਫਰਕ ਹੈ?
ਸੌਰੀ,
ਆਮ ਸੰਸਥਾਵਾਂ ਜਿਹੜੀਆਂ ਚੱਲ ਰਹੀਆਂ ਤੇ ULO 'ਚ ਕੀ ਫਰਕ ਹੈ?
ਸਿਰਫ ਸੱਚ ਦਾ ਫਰਕ ਆ ਜੀ, ਬਾਕੀ ਸਾਰੇ ਝੂਠ ਦੇ ਆਧਾਰ 'ਤੇ ਚੱਲ ਰਹੀਆਂ। ਅਸੀਂ ਸੱਚ 'ਤੇ ਚੱਲ ਨਹੀਂ ਰਹੇ, ਅਸੀਂ ਕੌਣ ਹੁੰਦੇ ਆ ਕਹਿਣ ਵਾਲੇ? ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤਾਂ
ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ
ਉੱਦਾਂ ਗੱਲ ਕਰ ਰਹੇ ਹੋ ਜਿੱਦਾਂ
ਕੀ
ਕੀ ਦੇ ਰਹੇ ਹੋ?
ਪੋਲੀਟੀਸ਼ੀਅਨ ਗੱਲ ਕਰਦੇ ਵੀ ਅਸੀਂ ਸੱਚੇ ਆ, ਬਾਕੀ ਸਾਰੇ ਝੂਠੇ ਆ।
ਮੈਸੇਜ ਦੇਣਾ ਚਾਹੁੰਦੇ?
ਨਹੀਂ, ਮੈਂ ਤਾਂ ਇਹ ਕਿਹਾ ਨਹੀਂ ਬਾਕੀ ਸਾਰੇ ਝੂਠੇ ਆ, ਜਿਹੜੇ ਝੂਠੇ ਆ ਉਹਨਾਂ ਨੂੰ ਝੂਠਾ ਕਹਿ ਰਹੇ ਆ।
ਭਾਜੀ, ਕਿੰਨੇ ਗੈਪ ਵਾਲਾ ਬੱਚਾ ਜਾ ਸਕਦਾ ਸਰ?
ਜਿੰਨਾ ਮਰਜ਼ੀ ਹੋਵੇ ਜੀ, ਕੋਈ ਪ੍ਰੋਬਲਮ ਨਹੀਂ।
ਮੈਸੇਜ ਕੀ ਦੇ ਰਹੇ ਹੋ?
ਮੈਸੇਜ ਤਾਂ ਇਹੀ ਦੇ ਰਹੇ ਹਾਂ ਜੀ ਕਿ ਬੱਚਾ ਅੱਜ ਜਿਹੜਾ ਫੋਨ ਚਲਾਉਣਾ ਜਾਣਦਾ, ਬੱਚਾ ਜਿਹੜਾ ਅੱਜ ਇੰਟਰਨੈਟ ਨੂੰ ਯੂਜ਼ ਕਰਨਾ ਜਾਣਦਾ, ਉਹਦੀ ਪਾਵਰ ਨੂੰ ਜਾਣੇ, ਅੰਡਰਸਟੈਂਡ ਕਰੇ ਕਿ ਇੰਟਰਨੈਟ 'ਤੇ ਬਹੁਤ ਕੁਛ ਹੋ ਰਿਹਾ। ਮੈਂ ਅੱਜ ਬੋਲ ਰਿਹਾ, ਮੈਂ ਪਿੰਡ ਕੜਿਆਲ ਤੋਂ ਉੱਠ ਕੇ ਅੱਜ ਇਸ ਮੁਕਾਮ 'ਤੇ ਪਹੁੰਚਿਆ ਸਿਰਫ ਇੰਟਰਨੈਟ ਦੀ ਪਾਵਰ ਦੇ ਨਾਲ, ਆਪਦੇ ਬੋਲਣ ਨਾਲ, ਸੋਸ਼ਲ ਮੀਡੀਆ ਦੀ ਪਾਵਰ ਨਾਲ, ਕਿਉਂਕਿ ਸੱਚ ਬੋਲਣ ਨੂੰ, ਅਵੇਅਰ ਕਰਨ ਨੂੰ ਮੇਰੇ ਕੋਲ ਵੀ ਬਹੁਤ ਮਿਸ਼ਨ ਸੀਗਾ, ਮੇਰੇ ਕੋਲ ਵੀ ਬਹੁਤ ਗਿਆਨ ਸੀ। ਅੱਜ ਸਾਰਿਆਂ ਕੋਲ ਹੈਗੇ ਆ ਇਹ ਗੱਲਾਂ, ਪਰ ਕਰਨ ਵਾਲਾ ਕੋਈ ਕੋਈ ਆ, ਕਿਉਂਕਿ ਉਹ ਉਹਨੂੰ ਯੂਟੀਲਾਈਜ਼ ਨਹੀਂ ਕਰਦਾ। ਆਪਦੇ ਫੋਨ ਦੀ, ਆਪਦੇ ਇੰਟਰਨੈਟ ਦੀ ਸਹੀ ਯੂਟੀਲਾਈਜੇਸ਼ਨ ਕਰੋ, ਸਹੀ ਤਰੀਕੇ ਨਾਲ ਆਪਦੇ ਬਿਜ਼ਨੈਸਿਸ ਬਣਾਓ, ਚੀਜ਼ਾਂ ਨੂੰ ਕ੍ਰੀਏਟ ਕਰੋ, ਬਾਹਰ ਜਾਣਾ ਜਾਓ, ਤਰੱਕੀ ਕਰੋ, ਕੋਸ਼ਿਸ਼ ਕਰੋ ਕਿ ਮੁੜੀਏ Punjab ਨੂੰ ਵਾਪਸ ਆਈਏ, ਇੱਥੇ ਆਪਦੇ ਬਿਜ਼ਨੈਸਿਸ ਐਸਟੈਬਲਿਸ਼ ਕਰੋ।
ਸਪੀਕਰ ਸਿੰਘ ਨੇ ਦਿਲਾਂ ਤੇ ਰਾਜ ਕਰ ਲਿਆ ਬੱਚਿਆਂ ਦੇ ਉੱਤੇ, ਕੀ ਕਹੋਗੇ?
ਦੇਖੋ ਜੀ, ਰਾਜ ਕਰਨ ਨਾਲ ਅਸੀਂ ਕੋਈ ਨਹੀਂ ਹੁੰਦੇ, ਠੀਕ ਹੈ। ਰਾਜ ਤਾਂ ਗੁਰੂ ਦੇ ਸੱਚ ਦਾ, ਜੋ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਸੋਚ ਦਿੱਤੀ ਹੈ, ਮੱਤ ਦਿੱਤੀ ਹੈ, ਬੁੱਧ ਦਿੱਤੀ ਹੈ, ਉਹਦੇ ਬੇਸਿਸ ਦੇ ਉੱਪਰ ਰਾਜ ਕਿਸੇ ਇਨਸਾਨ ਦਾ ਨਹੀਂ ਹੁੰਦਾ। ਰਾਜ ਉਸ ਇਨਸਾਨ ਦੀ ਕੁਆਲਿਟੀ ਦਾ ਹੁੰਦਾ। ਰਾਜ ਕਦੇ ਵੀ ਕੋਈ ਇੰਡੀਵਿਜੂਅਲ ਦਾ ਨਹੀਂ ਹੁੰਦਾ। ਦਿਲਾਂ 'ਤੇ ਰਾਜ ਉਹਦੀ ਪਹਿਚਾਣ ਦਾ, ਉਹਦੇ ਗੁਣ ਦਾ ਹੁੰਦਾ। ਤਾਂ ਮੈਂ ਕੋਈ ਨਹੀਂ ਹੁੰਦਾ ਕਿਸੇ ਦੇ ਦਿਲ 'ਤੇ ਰਾਜ ਕਰਨ ਵਾਲਾ। ਰਾਜ ਮੇਰੀਆਂ ਗੱਲਾਂ ਕਰਦੀਆਂ, ਰਾਜ ਮੇਰਾ ਸੱਚ ਬੋਲਣ ਦਾ ਤਰੀਕਾ ਕਰਦਾ, ਰਾਜ ਮੇਰਾ ਕੰਮ ਕਰਨ ਦਾ ਤਰੀਕਾ ਕਰਦਾ ਤੇ ਐਂ ਕਰਦਾ ਰਹੂਗਾ।
ਜਿਨ੍ਹਾਂ ਲੋਕਾਂ ਦੇ ULO ਵੱਲੋਂ ਵੀਜ਼ਾ ਲਗਵਾਏ ਗਏ ਨੇ, ਉਹਨਾਂ ਦਾ ਇਸ ਪੂਰੇ ਮਾਮਲੇ ਬਾਰੇ, ULO ਬਾਰੇ ਕੀ ਕਹਿਣਾ ਹੈ, ਇੱਕ ਵਾਰ ਇਹ ਵੀ ਸੁਣਦੇ ਹਾਂ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁੱਦਕੀ ਤੋਂ।
ਮੈਮ, ਅੱਜ ULO ਵੱਲੋਂ ਤੁਹਾਨੂੰ ਵੀਜ਼ਾ ਦਿੱਤਾ ਗਿਆ ਹੈ, ਕਿੰਨੀ ਖੁਸ਼ੀ ਹੋ ਰਹੀ, ਕੀ ਕਹੋਗੇ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੇਰਾ ਵੀਜ਼ਾ ਬਹੁਤ ਹੀ ਵਧੀਆ, ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਮੈਂ ਹਾਸਲ ਕਰ ਲਿਆ ਆ। ਮੇਰਾ ਵੀਜ਼ਾ ਵਾ ਜਿਹੜਾ ਵਿਦਇਨ 9 ਡੇਜ਼ ਦੇ ਵਿੱਚ ਮੈਂ ਹਾਸਲ ਕੀਤਾ ਸੀਗਾ। ਹਾਂਜੀ।
ਕਿੰਨਾ ਕੁ ਮਤਲਬ ਤੁਹਾਨੂੰ ਇੱਥੇ ਜਿਹੜਾ ਕਰਨਾ ਪਿਆ, ਕਿੰਨੀ ਕੁ ਤੁਹਾਨੂੰ ਇਹਦੇ ਵਿੱਚ?
ਮੈਂ ਤਾਂ ਇੱਕ ULO ਦੀ EMPLOYEE ਹੀ ਹਾਂ, ਮੈਂ ਇਹਨਾਂ ਦੀ ਇੱਕ ਮੈਂਬਰ ਹਾਂ ਅਤੇ ਹੁਣ ਅਸੀਂ ਹੋਪ ਸੋ ਅਸੀਂ ਕੈਨੇਡਾ ਜਾ ਕੇ ਆਪਦਾ ਵਧੀਆ ਸਕਸੈਸਫੁਲੀ ਆ ਇਹਨੂੰ ਰਨ ਅਪ ਕਰ ਸਕੀਏ, ਉੱਥੇ ਜਾ ਕੇ ਸਟੂਡੈਂਟਸ ਦੀ ਹੈਲਪ ਕਰ ਸਕੀਏ।
ਜ਼ਿਆਦਾਤਰ ਬੱਚੇ ਜਿਹੜੇ ਠੱਗੀ ਦਾ ਸ਼ਿਕਾਰ ਹੋ ਜਾਂਦੇ, ਉਹ ਵੀ ਪਬਲਿਸਿਟੀ ਹੁੰਦੀ ਹੈਗੀ ਹੈ, ਲੋਕ ਫਸ ਵੀ ਜਾਂਦੇ ਆ।
ਹਾਂਜੀ, ਬਹੁਤ ਜ਼ਿਆਦਾ ਬੱਚੇ ਆ ਜਿਹੜੇ ਫਸ ਜਾਂਦੇ ਆ, ਉਹਨਾਂ ਨੂੰ ਕਈ ਵਾਰ ਕਿ ਇੱਥੇ ਮਿਸਗਾਈਡੈਂਸ ਹੋ ਜਾਂਦੀ ਹੈ, ਉੱਥੇ ਜਾ ਕੇ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਨੂੰ ਫੇਸ ਕਰਨਾ ਪੈਂਦਾ ਆ। ਉਹਨਾਂ ਪ੍ਰੋਬਲਮਸ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਬੱਚਿਆਂ ਨੂੰ ਜਾ ਕੇ ਗਾਈਡ ਕਰਨ ਦੀ।
ਆਮ ਸੰਸਥਾ ਤੇ ULO ਦੇ ਵਿੱਚ ਕੀ ਫਰਕ ਹੈ?
ਇਹਦੇ ਵਿੱਚ ਸਭ ਤੋਂ ਵੱਡਾ ਇੱਕ ਫਰਕ ਆ ਜੀ, ਇੱਥੇ ਬੱਚਿਆਂ ਦੇ ਸਾਰੇ ਡਾਊਟਸ ਆ ਜਿਹੜੇ ਕਲੀਅਰ ਕੀਤੇ ਜਾਂਦੇ ਆ। ਕਿਸੇ ਵੀ ਤਰ੍ਹਾਂ ਦਾ ਡਾਊਟ ਆ, ਚਾਹੇ ਉਹ ਗੈਪ ਨੂੰ ਲੈ ਕੇ ਆ, ਚਾਹੇ ਉਹ ਫਿਊਚਰ ਦੇ ਵਿੱਚ ਕੈਨੇਡਾ 'ਚ ਜਾ ਕੇ ਉਹਨਾਂ ਨੇ ਕਿੱਦਾਂ ਕੰਮ ਲੱਭਣਾ ਹੈ, ਕਿੱਦਾਂ ਦਾ ਘਰ ਬਾਰ ਲੱਭਣਾ ਆ, ਉਸ ਚੀਜ਼ ਨੂੰ ਲੈ ਕੇ ਜੋ ਵੀ ਉਹਨਾਂ ਦੇ ਡਾਊਟਸ ਆ ਸਾਰੇ ਕਲੀਅਰ ਕੀਤੇ ਜਾਂਦੇ ਆ। ਆਮ ਕੀ ਹੁੰਦਾ ਆ, ਬਾਕੀ ਆਪਾਂ ਜੇ ਸੰਸਥਾ ਦੇ ਵਿੱਚ ਦੇਖ ਰਹੇ ਹਾਂ, ਕੰਪੇਅਰ ਨਹੀਂ ਕਰਦੇ ਪਏ, ਜਸਟ ਗੱਲ ਦੱਸ ਰਹੇ ਹਾਂ, ਉਹਦੇ ਵਿੱਚ ਆਮ ਕੀ ਹੁੰਦਾ ਆ ਕਿ ਵੀ ਬੱਚਿਆਂ ਨੂੰ ਤੁਸੀਂ ਉਹ ਵੀਜ਼ਾ ਦਵਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਨਹੀਂ ਪਤਾ ਕਿ ਉੱਥੇ ਜਾ ਕੇ ਉਹਨਾਂ ਨੇ ਕਿੱਦਾਂ ਕਰਨਾ ਆ, ਬਟ ULO ਹੀ ਇੱਕ ਇੱਦਾਂ ਦੀ ਸੰਸਥਾ ਆ ਜਿਹੜੀ ਉੱਥੇ ਜਾ ਕੇ ਬੱਚੇ ਨੂੰ ਹੈਲਪ ਕਰੇਗੀ।
ਜ਼ਿਆਦਾਤਰ ਦੇਖਿਆ ਜਾਂਦਾ ਕਿ ਬੱਚੇ ਜਿਹੜੇ ਉੱਥੇ ਚਲੇ ਜਾਂਦੇ ਆ, ਇੱਥੋਂ ਐਜੂਕੇਸ਼ਨ ਕਹਿ ਦਿੰਦੇ ਆ ਵੀ ਹੋ ਜਾਏਗਾ ਕੰਮ ਤੁਹਾਡਾ, ਉੱਥੇ ਜਾ ਕੇ ਤੁਸੀਂ ਕੰਮ ਤੇ ਸੈੱਟ ਹੋ ਜਾਓਗੇ, ਪਰ ਬੱਚੇ ਉੱਥੇ ਜਾ ਕੇ ਰੁੱਲ ਜਾਂਦੇ ਆ, ਖਰਾਬ ਹੋ ਜਾਂਦੇ।
ਬੱਚੇ ਉੱਥੇ ਜਾ ਕੇ ਉਦੋਂ ਰੁਲਦੇ ਆ ਜਦੋਂ ਉਹਨਾਂ ਨੂੰ ਆਪਦੇ ਕੋਰਸ ਨੂੰ ਲੈ ਕੇ ਅਵੇਅਰਨੈਸ ਨਹੀਂ ਹੁੰਦੀ, ਉਹਨਾਂ ਨੂੰ ਆਪਦੇ ਫਿਊਚਰ ਨੂੰ ਲੈ ਕੇ ਅਵੇਅਰਨੈਸ ਨਹੀਂ ਹੁੰਦੀ, ਉਦੋਂ ਬੱਚੇ ਰੁਲਦੇ ਆ। ਅਸੀਂ ਉਸ ਚੀਜ਼ ਨੂੰ ਉਹਨਾਂ ਨੂੰ ਬੱਚੇ ਨੂੰ ਅਵੇਅਰ ਕਰਾਂਗੇ ਤਾਂ ਕਿ ਉਹ ਉੱਥੇ ਜਾ ਕੇ ਆਪਦਾ ਸਕਸੈਸਫੁਲੀ ਜੋ ਵੀ ਉਹਨਾਂ ਦਾ ਡਰੀਮ ਆ ਉਹਨੂੰ ਅਚੀਵ ਕਰ ਸਕਣ।
ਤੁਹਾਨੂੰ ਕਿੱਦਾਂ ਪਤਾ ਲੱਗਿਆ ULO ਬਾਰੇ?
ਮੈਨੂੰ ULO ਦੇ ਬਾਰੇ ਐਡਵਰਟਾਈਜ਼ਮੈਂਟ ਤੋਂ ਪਤਾ ਲੱਗਿਆ ਸੀਗਾ। ਅੱਜ ਤੋਂ 2 ਸਾਲ ਪਹਿਲਾਂ ਤੋਂ ਮੈਂ ULO ਦੇ ਨਾਲ ਜੁੜੀ ਹਾਂ।
ਕੀ ਮੈਸੇਜ ਕੀ ਦੇ ਰਹੇ ਹੋ?
ਮੈਂ ਮੈਸੇਜ ਇਹੀ ਦੇ ਰਹੀ ਹਾਂ, ਜੋ ਬੱਚੇ ਆਪਣਾ ਸਕਸੈਸਫੁਲੀ ਬਿਨਾਂ ਆਪਾਂ ਕਿਸੇ ਕਹਿ ਦਈਏ ਮੁਸ਼ਕਿਲ 'ਚ ਪਏ ਤੋਂ ਵੀਜ਼ਾ ਲੈਣਾ ਚਾਹੁੰਦੇ ਆ ਜਾਂ ਆਈਲੈਟਸ PTE ਕਰਨਾ ਚਾਹੁੰਦੇ ਆ, ਉਹ ULO ਦੇ ਨਾਲ ਇੱਕ ਵਾਰੀ ਜ਼ਰੂਰ ਜੁੜਨ ਅਤੇ ਆਪਦਾ ਐਕਸਪੀਰੀਅੰਸ ਆ ਜਿਹੜਾ ਗੇਨ ਕਰਨ।
ਕੀ ਨਾਮ ਹੈ ਤੁਹਾਡੇ?
ਮਨਜੋਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਖਾਰਾ ਫਰੀਦਕੋਟ।
ਅੱਜ ULO ਵੱਲੋਂ ਤੁਹਾਡਾ ਵੀਜ਼ਾ ਆਇਆ ਹੈਗਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ। ਵਧੀਆ ਲੱਗ ਰਿਹਾ। ਇਹਨਾਂ ਨੇ ਕੋਈ ਵੀ ਫੇਕ ਡਾਕੂਮੈਂਟ ਨਹੀਂ ਯੂਜ਼ ਕੀਤਾ। ਮੇਰੇ ਤਿੰਨ ਮੋਡਿਊਲਸ ਦੇ ਵਿੱਚੋਂ 6.5 ਸੀ, ਇੱਕ 'ਚੋਂ 5.5 ਸੀਗੀ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ।
ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਆਮ ਲੋਕਾਂ ਨਾਲ ਕਦੇ ਠੱਗੀ ਦਾ ਵੀ ਸ਼ਿਕਾਰ ਹੋ ਜਾਂਦੇ, ਇਹਨੂੰ ਕਿਸ ਤਰ੍ਹਾਂ ਦੇਖਦੇ ULO ਨੂੰ ਜਿਹੜਾ ਅੱਜ ਸੈਮੀਨਾਰ ਵੀ ਲਗਵਾਇਆ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਇੱਦਾਂ ਦਾ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ।
ਕਿੰਨੇ ਦਿਨ ਬਾਅਦ ਤੁਹਾਡਾ ਵੀਜ਼ਾ ਆ ਗਿਆ?
11th ਡੇ।
11th ਤੇ ਆ ਗਿਆ।
ਹਾਂਜੀ।
ਜਿਹੜੇ ਆਮ ਜਿਹੜੇ ਉੱਥੇ ਜਾ ਕੇ ਆਪਾਂ ਮਿਹਨਤ ਕਰਦੇ ਆ, ਕਾਫੀ ਜਿਹੜਾ ਉੱਥੇ ਹੈਗਾ ਵੀ ਆਪਾਂ ਪਰੇਸ਼ਾਨੀ ਦਾ ਸਾਹਮਣਾ ਹੁੰਦਾ, ਇਹਨਾਂ ਵੱਲੋਂ ਕੀ ਤੁਹਾਨੂੰ ਭਰੋਸਾ ਦਵਾਇਆ ਗਿਆ?
ਸਪੀਕਰ ਸਰ ਨੇ ਕਿਹਾ ਕਿ ਅਸੀਂ ਪੂਰੀ ਹੈਲਪ ਕਰਾਂਗੇ ਤੁਹਾਡੀ।
ਲੁਧਿਆਣੇ ਤੋਂ।
ਬੜੇ ਖੁਸ਼ ਨਜ਼ਰ ਆ ਰਹੇ ਹੋ, ਅੱਜ ULO ਵੱਲੋਂ ਤੁਹਾਨੂੰ ਇੱਕ ਜਿਹੜਾ ਵੀਜ਼ਾ ਦਿੱਤਾ ਗਿਆ, ਕੀ ਕਹੋਗੇ?
ਹਾਂਜੀ, ਅੱਜ ULO ਵੱਲੋਂ ਮੇਰਾ ਵੀਜ਼ਾ ਆਇਆ। ਮੈਂ ਬਹੁਤ ਖੁਸ਼ ਹਾਂ ਕਿ ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਾਲੀ ਹਾਂ ਅਤੇ ਮੈਂ ULO ਦਾ ਬਹੁਤ ਧੰਨਵਾਦ ਕਰਾਂਗੀ। ਮੈਨੂੰ ਯਕੀਨ ਨਹੀਂ ਸੀਗਾ। ਮੇਰੀ ਫਾਈਲ 6 ਓਵਰਆਲ 5.51 ਮੋਡਿਊਲ ਸੀਗੀ। ਲੁਧਿਆਣੇ ਵਿੱਚ ਕਾਫੀ ਏਜੰਟਾਂ ਨੇ ਸਾਨੂੰ ਗੁੰਮਰਾਹ ਕਰਤਾ ਸੀ ਕਿ ਤੁਹਾਡੀ ਫਾਈਲ ਲੱਗ ਨਹੀਂ ਸਕਦੀ, ਪਰ ਸੋਸ਼ਲ ਮੀਡੀਆ ਦੇ ਥਰੂ ਮੈਂ ਸਰ ਤੱਕ ਪਹੁੰਚੀ ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਕਹੂੰਗੀ ਕਿ ਤੁਸੀਂ ਇੱਥੇ ਆ ਕੇ ਆਪਣੀ ਕਾਉਂਸਲਿੰਗ ਕਰਾਓ, ਆਪਣੇ ਸੁਪਨਿਆਂ ਨੂੰ ਪੂਰਾ ਕਰੋ।
ਕਿੱਦਾਂ ਪਤਾ ਲੱਗਿਆ ULO ਬਾਰੇ ਤੁਹਾਨੂੰ? ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜੋ ਠੱਗੀ ਦਾ ਵੀ ਸ਼ਿਕਾਰ ਹੁੰਦੇ ਆ, ULO ਬਾਰੇ ਕਿੱਦਾਂ ਗਿਆਨ ਆਇਆ?
ULO ਵੱਲੋਂ ਮੈਂ ਸੋਸ਼ਲ ਮੀਡੀਆ ਤੋਂ ਉਹਨਾਂ ਦੀ ਪ੍ਰੋਫਾਈਲ ਚੈੱਕ ਕੀਤੀ ਸੀ, ਉਹਨਾਂ ਦਾ ਕੰਮ ਜਿਹੜਾ ਉਹ ਬੋਲਦਾ ਉਹਨਾਂ ਦੀ ਵੀਡੀਓਜ਼ ਵਿੱਚ, ਉਹਦੇ ਥਰੂ ਮੈਂ ਸਰ ਤੱਕ ਪਹੁੰਚੀ ਸੀ। ਪਰ ਹੁਣ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਤੁਸੀਂ ਆਓ ਇੱਥੇ, ਆਪਣੀ ਸੁਪਨਿਆਂ ਨੂੰ ਪੂਰਾ ਕਰੋ।
ਕਿੰਨੇ ਦਿਨਾਂ ਬਾਅਦ ਤੁਹਾਡਾ ਇੱਥੇ ਵੀਜ਼ਾ ਲੱਗ ਗਿਆ?
ਮੇਰੀ ਬਾਇਓਮੈਟ੍ਰਿਕਸ 30 ਨੂੰ ਹੋਈ ਸੀ, 30 ਨਵੰਬਰ ਨੂੰ, ਅਕਤੂਬਰ, 30th October ਨੂੰ ਮੇਰੀ ਹੋਈ ਸੀ ਅਤੇ 9 ਨਵੰਬਰ ਨੂੰ ਮੇਰਾ ਵੀਜ਼ਾ ਆ ਗਿਆ ਸੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼, ਬਹੁਤ ਖੁਸ਼ ਹਾਂ ਮੈਂ।
ਅੱਜ ਮੋਗਾ ਦੇ ਵਿੱਚ ਇੱਕ ULO ਵੱਲੋਂ ਸੈਮੀਨਾਰ ਕਰਾਇਆ ਗਿਆ, ਜਿੱਥੇ ਬੱਚਿਆਂ ਨੂੰ ਵਿਦੇਸ਼ ਵਿੱਚ ਜਾਣ ਸੰਬੰਧੀ ਜਾਣਕਾਰੀ ਦਿੱਤੀ ਅਤੇ ਕਈ ਬੱਚਿਆਂ ਦੇ ਜਿਹੜੇ ਵੀਜ਼ੇ ਲਗਵਾਏ ਸੀ, ਉਹ ਵੀ ਉਹਨਾਂ ਨੂੰ ਅੱਜ ਪਾਸਪੋਰਟ ਉਹਨਾਂ ਨੂੰ ਉਹਨਾਂ ਦੇ ਦਿੱਤੇ ਗਏ। ਉੱਥੇ ਹੀ ਗੱਲ ਕਰਦੇ ਹਾਂ ਸਪੀਕਰ ਸਿੰਘ ਦੀ। ਸਪੀਕਰ ਸਿੰਘ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਮੋਗਾ ਦੇ ਵਿੱਚ, ਜਿਹੜਾ ਬੱਚੇ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਹਨ ਉਹਨਾਂ ਨੂੰ ਗਾਈਡ ਕੀਤਾ ਫਾਈਲ ਕਿਸ ਤਰ੍ਹਾਂ ਭਰਨੀ ਹੈ, ਔਰ ਜੇਕਰ ਤੁਹਾਡਾ ਗੈਪ ਹੈਗਾ, ਕਿਸੇ ਵੀ ਏਜੰਟ ਦੇ ਵਿੱਚ ਝੂਠੀਆਂ ਗੱਲਾਂ ਦੇ ਵਿੱਚ ਨਹੀਂ ਹੋਣਾ, ਪੂਰੀ ਛਾਣਬੀਣ ਕਰਨ ਤੋਂ ਬਾਅਦ ਹੀ ਆਪਣੀ ਜਿਹੜੀ ਫਾਈਲ ਆ ਉਹਨਾਂ ਨੂੰ ਦੇਣੀ ਹੈ। ਔਰ ਜਿਹੜਾ ਸਪੀਕਰ ਸਿੰਘ ਵੱਲੋਂ ਕਿਹਾ ਗਿਆ ਕਿ ULO ਵੱਲੋਂ ਜਿਹੜਾ ਕੰਮ ਆ ਬਿਲਕੁਲ ਸਹੀ ਤੱਥਾਂ ਦੇ ਉੱਪਰ ਕੀਤਾ ਜਾਂਦਾ ਅਤੇ ਫਾਈਲ ਵੀ ਸਹੀ ਤਰੀਕੇ ਨਾਲ ਭਰੀ ਜਾਂਦੀ ਹੈ।
ਗੈਪ ਚਾਹੇ ਤੁਹਾਡਾ 12 ਸਾਲ ਦਾ, ਚਾਹੇ 10 ਸਾਲ ਦਾ, ਉਹ ਵੀ ਤੁਹਾਡਾ ਜਿਹੜਾ ਗੈਪ ਆ ਬਿਲਕੁਲ ਸਹੀ ਤਰੀਕੇ ਨਾਲ ਭਰਿਆ ਜਾਂਦਾ ਕਿ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਉੱਥੇ ਗੱਲ ਕੀਤੀ ਉਹਨਾਂ ਨੇ ਵੀ ਜੋ ULO ਦੇ ਮੈਂਬਰ ਬਣਨੇ ਹੈਗੇ ਆ, ਉਹਨਾਂ ਵਾਸਤੇ ਕੀ ਕੀ ਸਹੂਲਤਾਂ ਹੈਗੀਆਂ, ਉਹ ਵੀ ਬੱਚਿਆਂ ਨੂੰ ਸਾਰਾ ਗਾਈਡ ਕੀਤਾ ਗਿਆ ਵੀ ਕਿਸ ਤਰ੍ਹਾਂ ਉਹਨਾਂ ਨੂੰ ULO ਵੱਲੋਂ ਜਿਹੜੀਆਂ ਵੱਖ ਵੱਖ ਸਰਵਿਸ ਜਿਹੜੀਆਂ ਦਿੱਤੀਆਂ ਜਾਣਗੀਆਂ। ਉੱਥੇ ਅਸੀਂ ਚਾਹੁੰਦੇ ਹਾਂ ਇੱਕ ਵਾਰੀ ਤੁਸੀਂ ਜ਼ਰੂਰ ਆ ਕੇ ULO ਵਿੱਚ ਆਪਣੇ ਵਿਜ਼ਿਟ ਕਰੋ। ਅਗਰ ਤੁਹਾਨੂੰ ਚੰਗਾ ਲੱਗਾ ਤਾਂ ਆਪਣੀ ਫਾਈਲ ਜ਼ਰੂਰ ਭਰਵਾਓ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ।